ਮਿੱਟੀ ਦਾ ਪੁਤਲਾ ਮਿੱਟੀ ਨੂੰ ਰੋਂਦਾ, ਗੁੰਮ ਗਏ ਘਰਾਂ ਦੇ ਬਾਰ ਨੀ। ਆਟੇ ਦੀਆਂ
السلام علیکم اماں جی۔
وعلیکم السلام ਬੇਟੇ، وعلیکم السلام۔
اماں جی، ਕੀ ਨਾਂ ਜੇ؟
ਮੇਰਾ ਨਾਮ ਸਲੀਮ ਬੇਗਮ।
ਤੇ ਉਮਰ ਕਿੰਨੀ ਕੁ ਹੋ ਗਈ ਐ?
ਉਮਰ ਮੇਰੀ 80 ਸਾਲ।
80 ਸਾਲ।
ਹਾਂ ਜੀ।
ਤੇ ਜਦੋਂ ਹੋਈ ਆ ਵੰਡ ਪੰਜਾਬ ਦੀ, ਹਾਂ ਜੀ, ਕਿੰਨੀ ਕੁ ਉਮਰ ਸੀ ਉਦੋਂ?
ਪਾਕਿਸਤਾਨ ਦੀ। ਉਦੋਂ 13 ਸਾਲਾਂ ਦੀ।
ਅੱਛਾ, ਅੱਛਾ। ਕਿਹੜਾ ਪਿੰਡ ਸੀ ਆਪਣਾ ਪਿੱਛੇ?
ਕੋਟਲਾ।
ਕੋਟਲਾ।
ਕੱਥੂ ਨੰਗਲ ਲਾਗੇ।
ਕੱਥੂ ਨਗਰ ਲਾਗੇ?
ਕੱਥੂ ਨੰਗਲ, ਕੱਥੂ ਨੰਗਲ।
ਕੱਥੂ ਨੰਗਲ।
ਕੱਥੂ ਨੰਗਲ।
ਅੱਛਾ, ਅੱਛਾ।
ਕੱਥੂ ਨੰਗਲ ਲਾਗੇ।
ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਅੰਮ੍ਰਿਤਸਰ।
ਅੰਮ੍ਰਿਤਸਰ।
ਹਾਂ ਜੀ, ਸਾਨੂੰ ਅੰਮ੍ਰਿਤਸਰ ਤੇ ਮੇਰੇ ਨਾਨਕਿਆਂ ਨੂੰ ਬਟਾਲਾ।
ਬਟਾਲਾ।
ਤੇ ਉਹਨਾਂ ਦਾ ਪਾਖੜਪੁਰਾ ਸੀ, ਮੇਰੇ ਨਾਨਕਿਆਂ ਦਾ ਪਿੰਡ, ਤੇ ਬਟਾਲਾ ਜ਼ਿਲ੍ਹਾ ਸੀ। ਠੀਕ। ਸਾਡਾ ਹੈਗਾ ਸੀ ਅੰਮ੍ਰਿਤਸਰ ਤੇ ਕੱਥੂ ਨੰਗਲ ਪਿੰਡ, ਕੋਟਲੇ ਲਾਗੇ, ਕੋਟਲੇ ਲਾਗੇ।
ਠੀਕ। ਤੇ ਇਹ ਪਿੰਡ ਆਪਣਾ ਜਿਹੜਾ ਸੀ, ਕਿੰਨੀ ਕੁ ਆਬਾਦੀ ਸੀ ਉਦੋਂ ਪਿੰਡ ਦੀ?
ਸਾਡੇ ਪਿੰਡ ਦੀ ਆਬਾਦੀ ਜਿਹੜੀ ਆ ਨਾ, ਇਹ ਨਾਨਕਿਆਂ ਦੀ ਬਹੁਤ ਕਾਫੀ ਆਬਾਦੀ ਸੀ। ਤੇ ਸਾਡੇ ਪਿੰਡ ਦੀ ਵੀ ਫੇਰੀ ਮਾਸ਼ਾਅੱਲਾ ਜਾਂ ਆਮ ਵੱਡਾ ਨਹੀਂ ਹੁੰਦਾ ਪਿੰਡ ਚੰਗਾ। ਹਾਂ ਜੀ। ਐਸਾ ਨਹੀਂ ਸੀ ਤੇ 50-60 ਕੁ ਘਰ ਤੇ ਹੈ ਹੀ ਸੀ।
ਅੱਛਾ।
50, 60, 70 ਘਰ ਹੈ ਸਨ।
ਤੇ ਕਿਹੜੀ ਬਰਾਦਰੀ ਬੈਠੀ ਸੀ ਪਿੰਡ?
ਸਾਡੀ ਇੱਕੋ ਬਰਾਦਰੀ, ਸਾਰੇ ਬਸ ਜਾਂ ਕਮੀ ਕਾਰੇ ਸੀ, ਜਾਂ ਲੁਹਾਰ ਤਰਖਾਣ ਤੇ ਚਾਹੀਦੇ ਹੀ ਆ ਨਾ, ਹਰ ਸ਼ੈ, ਹਾਂਜੀ, ਹਾਂਜੀ, ਬਣਵਾਉਣ ਲਈ। ਹਾਂਜੀ। ਤੇ ਬਾਕੀ ਇੱਕੋ ਸਾਡੀ ਬਰਾਦਰੀ ਸੀ, ਸਾਡੀ ਹੈ ਸੀ ਜਾਤ ਉੱਥੇ ਸਰੋਏ।
ਸਰੋਏ।
ਸਰੋਏ, ਹਾਂ।
ਠੀਕ।
ਪੂਰੇ ਪਿੰਡ ਦਾ ਜ਼ਾਤ ਸੀ ਸਰੋਏ।
ਸਾਰੇ ਹੀ ਸਰੋਏ ਸੀ?
ਸਾਰੇ ਸਰੋਏ। ਇੱਕ ਪਿੰਡ ਨਹੀਂ ਸੀ ਹੋਰ, ਜਾਂ ਇਹ ਲੁਹਾਰ ਤਰਖਾਣ ਸਨ ਤੇ ਜਾਂ ਸਾਰਾ ਪੂਰਾ ਪਿੰਡ ਹੀ ਸਰੋਇਆਂ ਦਾ।
ਤੇ ਕੋਈ ਤੁਹਾਡੀ ਜਿਹੜੀ ਆਬਾਦੀ ਸੀ, ਉਹਦੇ ਵਿੱਚ ਕੋਈ ਸਰਦਾਰਾਂ ਦਾ ਘਰ ਵੀ ਹੈਗੇ ਸੀ?
ਸਾਡੀ ਆਬਾਦੀ ਦੇ ਵਿੱਚ ਨਾ ਇੱਕ ਹੈ ਸੀ ਘਰ, ਲਾਗੇ ਸੀ ਘਰ ਸਰਦਾਰਾਂ ਦਾ, ਸਾਡੇ ਲਾਗੇ ਸੀ ਪਿੰਡ ਕੱਥੂ ਨੰਗਲ।
ਕੱਥੂ ਨੰਗਲ।
ਉਹ ਸਾਰਾ ਹੀ ਪਿੰਡ ਸਰਦਾਰਾਂ ਦਾ ਸੀ, ਕੱਥੂ ਨੰਗਲ ਸਾਰਾ।
ਅੱਛਾ, ਜਦੋਂ ਹੋਈ ਐ ਵੰਡ ਪੰਜਾਬ ਦੀ?
ਹਾਂ, ਹੋਈ ਐ। ਉਦੋਂ ਮੈਂ 12-13 ਸਾਲਾਂ ਦੀ।
ਜਦੋਂ ਇੱਧਰ ਨੂੰ ਆਏ, ਕਿਵੇਂ ਆਏ, ਕੋਈ ਮੁਸ਼ਕਲਾਤ ਨਹੀਂ ਹੋਈਆਂ?
ਬੜੀ ਮੁਸੀਬਤ ਆਈ ਸੀ। ਤੇ ਐਲਾਨ ਹੋ ਗਿਆ ਤੇ ਅੱਜ ਖਤਰਾ ਮਹਿਸੂਸ, ਅੱਜ ਜਥਾ ਆਉਣਾ। ਔਰ ਇਕੱਠੇ ਹੋ ਕੇ ਨਾ ਘੋੜੀਆਂ ਦੇ ਉੱਤੇ ਜੇ ਮੁਸਲਮਾਨ ਜਾਂਦੇ ਸੀ ਨਾ, ਇਹਨਾਂ ਲੋਕਾਂ ਦੇ ਪਿੰਡਾਂ 'ਚ ਮੁਸਲਮਾਨ ਸਾਡੇ, ਇਹ ਵੀ ਘੋੜੀਆਂ ਤੇ ਜਾਂਦੇ ਸੀ। ਘੋੜੀਆਂ ਉਦੋਂ ਰੱਖੀਆਂ ਸੀ ਹਿੰਦੁਸਤਾਨ 'ਚ। ਸਾਡੇ ਲੋਕਾਂ ਨੇ ਵੀ ਤੇ ਇਹਨਾਂ ਨੇ ਵੀ ਘੋੜੀਆਂ। ਹਾਂਜੀ। ਜਦੋਂ ਸਾਡਾ ਜਥਾ ਜਾਂਦਾ, ਇਹ ਵੀ ਘੋੜੀਆਂ ਤੇ ਜਾਂਦਾ ਸੀ, ਦਗੜ ਦਗੜ ਕਰਦੇ ਪਿੰਡ 'ਚ ਵੜਦੇ ਜਾਂਦੇ, ਜਥਾ ਆ ਗਿਆ, ਜਥਾ ਆ ਗਿਆ। ਤੇ ਜੇ ਇਹਨਾਂ ਦਾ ਆਉਂਦਾ ਸੀ ਨਾ ਜਥਾ, ਉਹ ਵੀ ਘੋੜੀਆਂ ਤੇ ਆਉਂਦਾ ਸੀ ਤੇ ਆਂਹਦੇ, "ਜਥਾ ਆ ਗਿਆ, ਜਥਾ ਆ ਗਿਆ।" ਤੇ ਫੇਰ ਲਿਹਾਜ਼ ਕੋਈ ਨਹੀਂ। ਫੇਰ ਬੰਬ ਵੀ ਹੁੰਦੇ ਸੀ। ਤੇ ਸਾਡੇ ਪਿੰਡ ਦੇ ਲੋਕ ਸਨ, ਸਾਡੇ ਮਗਰ ਤੇ ਸਾਡੇ ਜਿਹੜੇ ਜੀ ਆ ਨਾ, ਇਹਨਾਂ ਆਖਿਆ ਘੋੜੀਆਂ ਸਾਡੇ, ਇਹਨਾਂ ਘੋੜੀਆਂ ਸਾਡੀਆਂ ਤੇ ਵਿੱਚ ਇਹਨਾਂ ਨੇ ਘੋੜੀਆਂ ਸਾਡੇ ਪਿੱਛੇ ਲਾ ਦੇਣੀਆਂ।
ਕਮਾਦਾਂ ਥائیں ਵੜ ਗਏ، ਲੱਕ ਨਾਲ ਬੰਨ੍ਹ ਲਏ ایہناں نے اوہ ਰੁਮਾਲਾਂ دے وچ، تولیے سر تے زیور، لک دے نال اتوں دی بنایا تالیاں، بنیناں اتوں دی ہوندیاں نئیں واسکٹاں دیاں۔
ہاں جی، واسکٹ۔
اوہ پا لئیاں کہ محسوس نہ ہووے۔ تے اوہناں آکھیا جیہڑا ایہناں دے ہتھ چ بیگ ہے نئیں نا کوئی، ایہناں دے کول زیور آ۔ ایہناں نوں قابو کراں گے تے فیر پتہ لگنا۔ فیر ایہہ کماد دے وچوں دی ٹر پئے، کماداں فصلاں وچوں دی ہو گئے۔ تے اوہ جیہڑے لوک آ نا، اوہ گھوڑیاں والے دے مگر لگ گئے۔ اوہناں آکھیا چودھریاں دیاں گھوڑیاں تے چڑھے آ، زیور اوہناں نوں ایہناں پھڑا دتا چودھریاں نے۔ ایہہ گھوڑیاں مگر لا لئیاں، اوہناں پچھے لگے رہے تے فصلاں دے وچ وچ، وچ وچ، وچ وچ پتہ نئیں کنا سفر کیتا۔ میں روواں، ہائے میں مر گئی، ہائے میں مر گئی، مینوں گھر چھڈ دیو، مینوں اپنے گھر چھڈ دیو، میں نئیں جانا، میں تھک گئی آں، میں کر گئی آں۔ روواں پٹاں جس طرح اوہناں نکی نکی گلاں نوں یاد ہے۔
جیویں نیانے کردے ہوندے۔
ہاں، کردے آ۔ روندی آواں نال بھجی آواں۔ گھیو اک ساڈیاں نے زیور پھڑیا، اک دیسی گھیو، مجھاں ساڈیاں بنھیاں سی، پیپے بھرے۔ ایہہ ساڈے جی آہندے آ وی جیہڑے ایہہ ایڈے جتھے آؤندے آ نا، ایہہ پاکستان ہندوستان بننا، ایہہ واپس نئیں آؤنا۔ ویکھ پت تینوں کی دسیے، چبارے پئے۔ اج مینوں تسیں کھڑ سکدے نال، کھڑ سکدے؟
ہاں جی، جا سکدے، کوئی نئیں۔
تسیں مینوں نال کھڑ سکدے ساڈے پنڈ؟
ہاں جی، بالکل کھڑ سکدے آں۔
کھڑ سکدے جی؟
ہاں جی، کھڑ سکدے آں۔
تے پیسہ کنا کو لگوگا؟
پیسہ کوئی وی نئیں ماں، مفت۔
اوہ دے کارڈ جیہا بناؤنا پیندا، کاغذ، کارڈ، کارڈ۔
ہاں جی، کارڈ بناؤنے پیندے۔ تے اپنا پنڈ ویکھنا چاہندے جے؟
ہاں، میں چاہندی آں ویکھنا۔
تے کیویں دا گھر سی؟
گھر میں تاہیوں چاہندی آں، ساڈے چبارے سی تے ماں پت جائیے ہاں، تے ویکھ کے آئیے گھر ساڈا، اتے چبارے پائے۔
چبارے پائے سی۔ ہاں۔ ایہہ تے چھڈن لگیاں میں کہیا تکلیف تے بڑی ہوئی ہونی، ایڈا سوہنا گھر۔
بڑی پت، بھریا گھر اے تے ساڈے جی آہندے تالے مارو۔ ابا جی آکھن لگے، جاناں بچاؤ، تالے نہ مارو، ایہہ واپس مڑ کے ایتھے آؤنا اے۔ کیہڑی شے چکنی مینوں دسو ایہہ تے۔
آہ جیہڑی ویڈیو بندی اے نا، ایہہ اوتھے تک، تہاڈے پنڈ تک پہنچا دینی اے۔
سچی مچی؟
ہاں۔ اچھا، تسیں ہن اپنا گھر ویکھنا چاہندے جے؟
ہاں جی، میں اپنا گھر ویکھنا چاہندی آں۔
گھر ویکھن واسطے تے ویزا چاہیدا، ویزا لینا پیندا۔
تے میرا ویزا لگنا چاہیدا۔ میں اپنا گھر ویکھنا چاہندی آں، میں اپنا گھر ویکھ کے آواں، میں چباریاں تے چڑھاں، پوڑیاں اتراں، اوسے طرح ای میں اپنا گھر ویکھاں۔ آہ، اپنے گھر بہہ کے میں کھانا کھاواں گی۔
ہاں، گھر اصل اوہی آ۔
ہاں، گھر تے میرا اوہ، مینوں تے بھلدا ای نئیں، مینوں تے بھلدا ای نئیں گا۔
ہاں، جمن بھوں کتھے ماں بھلدی؟
ہاں، جمن بھوں نئیں بھلدا۔
اڈ کے ہی آ جو اک وار نی، مٹی دا پتلا مٹی نوں روندا، گم گئے گھراں دے باہر نی۔